ਐਨਆਰਆਈ ਮਨਦੀਪ ਸਿੰਘ ਜੀ ਮੇਰੇ ਨਾਲ ਨੇ, ਜਿਨ੍ਹਾਂ ਨਾਲ ਬੈਂਕ ਦੇ ਵਿੱਚ ਠੱਗੀ ਹੋਈ ਆ। ਇਹ ਕੁਝ ਅਮਾਉਂਟ ਜਮ੍ਹਾਂ ਕਰਾਉਣ ਜਾਂਦੇ ਨੇ, ਪੱਚੀ ਕੁ ਲੱਖ ਰੁਪਈਆ ਜਮ੍ਹਾਂ ਕਰਾਉਂਦੇ ਨੇ, ਜਿਹਦੇ ਵਿੱਚੋਂ ਕਰੀਬ ਇਹਨਾਂ ਨੂੰ ਅ, ਜਲਦੀ ਪਤਾ ਲੱਗ ਜਾਂਦਾ ਕਿ ਸਾਢੇ ਪੰਦਰਾਂ ਲੱਖ ਰੁਪਈਆ ਜਿਹੜਾ ਵਿੱਚੋਂ ਉਹ ਉਡਾ ਦਿੱਤਾ ਗਿਆ। ਅਕਸਰ ਐਡਸ ਵੀ ਆਉਂਦੀਆਂ ਨੇ, ਵੱਡੇ ਵੱਡੇ ਸਟਾਰ ਜਿਹੜੇ ਉਹ ਐਡਸ ਦਿੰਦੇ ਨੇ ਕਿ ਤੁਹਾਨੂੰ ਕਿਸੇ ਨੂੰ O T P ਨਾ ਦਿਓ, ਆਪਣਾ ਪਰਸਨਲੀ ਕਿਸੇ ਨੂੰ ਖਾਤਾ। ਇਹਨਾਂ ਕਿਸੇ ਨੂੰ ਕੋਈ O T P ਨਹੀਂ ਦਿੱਤਾ। ਜੋ ਕੁਝ ਵੀ ਇਹਨਾਂ ਦੀ ਗੱਲਬਾਤ ਹੋਈ ਹੈ, ਬੈਂਕ ਦੇ EMPLOYEES ਨਾਲ ਹੀ ਹੋਈ ਹੈ। ਸੋ ਮਨਦੀਪ ਸਿੰਘ ਜੀ ਮੇਰੇ ਨਾਲ ਨੇ। ਜੀ ਮਨਦੀਪ ਸਿੰਘ ਜੀ, ਆਪਾਂ ਅ, ਬਿਲਕੁਲ ਸ਼ਾਰਟਲੀ, ਜ਼ਿਆਦਾ ਲ- ਅ, ਲੰਬੇ ਨਹੀਂ ਜਾਣਾ, ਕੀ ਹੋਇਆ ਸੀ?
ਅ, ਮੈਂ ਲੈਂਡ ਸੈਲ ਕੀਤੀ ਸੀ ਅ, ਮਈ ਜਿਵੇਂ ਪੰਜ ਨੂੰ ਚੈੱਕ ਲੈ ਕੇ ਗਿਆ ਜੈਸ ਬੈਂਕ ਗੁਰਦਾਸਪੁਰ। ਉੱਥੇ ਮੈਂ ਸਾਹਿਲ ਗੁਪਤਾ ਨੂੰ ਆਪਣਾ ਸਬਮਿਟ ਕਰਾਉਣ ਗਿਆ ਸੀ ਚੈੱਕ ਕਿ ਮੇਰਾ ਜਮ੍ਹਾਂ ਕਰ ਦਿਓ ਮੇਰੇ ਅਕਾਊਂਟ 'ਚ। ਆਲਰੇਡੀ ਮੇਰਾ ਅਕਾਊਂਟ ਹੈਗਾ ਸੀ ਉੱਥੇ। ਉਸ ਤੋਂ ਬਾਅਦ ਉਹਨੇ ਜਿਵੇਂ ਮੈਨੂੰ ਅ, ਪਰ- ਅ, ਮੇਰਾ ਡਿਪਟੀ ਮੈਨੇਜਰ, ਮੈਨੇਜਰ ਤੇ ਟਾਟਾ ਇੰਸ਼ੋਰੈਂਸ ਦੀ ਜਿਹੜੀ ਲੇਡੀ ਸੀ, ਉਹ ਆ ਕੇ ਮੈਨੂੰ ਕਹਿਣ ਲੱਗੇ ਕਿ ਤੁਸੀਂ ਇੰਸ਼ੋਰੈਂਸ ਲੈ ਲਓ, ਬਹੁਤ ਵਧੀਆ ਤੁਹਾਡੇ ਵਾਸਤੇ। ਪਰ ਮੈਂ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਮੈਨੂੰ ਫਟਾਫਟ ਨਹੀਂ ਕਿ ਨਹੀਂ ਲੈ ਲਓ, ਬਹੁਤ ਵਧੀਆ। ਫਿਰ ਮੈਂ ਉਹ ਉਹਨਾਂ ਨੂੰ ਹਾਂ ਕਰ ਦਿੱਤੀ ਕਿ ਚਲੋ ਲੈ ਲਓ, ਲੈ ਲੈਂਦਾ ਮੈਂ। ਪਰ ਘਰ ਆ ਕੇ ਮੈਨੂੰ ਰਿਅਲਾਈਜ਼ ਹੋਇਆ ਕਿ ਮੈਨੂੰ ਫੈਮਿਲੀ ਮੈਂਬਰ ਨਾਲ ਡਿਸਕਸ ਕੀਤਾ, ਕਹਿੰਦੇ ਨਹੀਂ ਲੈਣੀ ਚਾਹੀਦੀ। ਜੋ ਐਨੀਵੇ ਮੈਂ ਉਹਨਾਂ ਨੂੰ ਫੋਨ ਕੈਂਸਲੇਸ਼ਨ ਵਾਸਤੇ ਫੋਨ ਮੈਂ ਕੀਤਾ ਕਿ ਮੈਂ ਇੱਦਾਂ ਦਾ ਫੋਨ ਕੈਂਸਲੇਸ਼ਨ ਕਰਾਉਣਾ ਚਾਹੁੰਦਾ। ਮੈਂ ਕੈਂਸਲੇਸ਼ਨ ਕਰਾ ਕੇ ਅ, ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਠੀਕ ਹੈ, ਤੁਸੀਂ ਆਪਣਾ ਇਨਫੋਰਮੇਸ਼ਨ ਦੇ ਦਿਓ, ਤੁਹਾਨੂੰ ਅਸੀਂ ਦੁਬਾਰਾ ਕੱਲ੍ਹ ਨੂੰ ਕਾਲ ਕਰਾਂਗੇ ਅਤੇ ਉਸ ਤੋਂ ਬਾਅਦ ਤੁਸੀਂ ਆਪ- ਅ, ਤੁਹਾਡੀ ਕੈਂਸਲੇਸ਼ਨ। ਉਹਨਾਂ ਕੱਲ੍ਹ ਨੂੰ ਮੈਨੂੰ ਦੁ- ਫੋਨ ਕੀਤਾ ਦੁਬਾਰਾ ਕਰਕੇ, ਫਿਰ ਉਹਨਾਂ ਨੇ ਸਾਰੀ ਡਿਟੇਲਸ ਮੇਰੀਆਂ ਲੈ ਲਈਆਂ ਜਿੰਨੀਆਂ ਵੀ ਹੁੰਦੀਆਂ ਬੈਂਕ ਦੀ, ਆਧਾਰ ਕਾਰਡ, ਐਵਰੀਥਿੰਗ। ਅਤੇ ਉਸ ਤੋਂ ਬਾਅਦ ਮੇਰੇ ਗੱਲਾਂ ਕਰਦੇ ਕਰਦੇ ਮੇਰੇ ਬੈਂਕ 'ਚੋਂ ਡੈਬਿਟ ਦੇ ਮੈਨੂੰ ਮੈਸੇਜ ਆਉਣੇ ਸ਼ੁਰੂ ਹੋਏ ਕਿ ਵਿਦਇਨ ਦੋ ਮਿੰਟ ਵੀ ਨਹੀਂ ਲੱਗੇ ਜਿਵੇਂ ਤੁਸੀਂ ਲਾ ਲਓ। ਅਤੇ ਫਿਰ ਫਟਾਫਟ ਮੈਂ ਹੈਂਗ ਅਪ ਕਰਕੇ ਫਿਰ ਮੈਂ ਬੈਂਕ ਨੂੰ ਕਾਲ ਕੀਤੀ ਇੱਦਾਂ ਦਾ, ਕਹਿੰਦੇ ਉਹਨਾਂ ਨੇ ਫਿਰ ਦੱਸਿਆ ਕਿ ਹਾਂ, ਆਹ ਫਰੋਡ ਹੋਇਆ ਤੇਰੇ ਨਾਲ ਅਤੇ ਤੁਸੀਂ ਇੱਦਾਂ ਉਹ ਆ ਕੇ ਐਪਲੀਕੇਸ਼ਨ ਦੇ ਜਾਓ। ਫਿਰ ਮੈਂ ਉਹਨਾਂ ਨੂੰ ਰਿਟਨ ਐਪਲੀਕੇਸ਼ਨ ਦਿੱਤੀ ਇੱਦਾਂ ਕਿ ਇੱਦਾਂ ਮੇਰੇ ਬੈਂਕ 'ਚੋਂ ਪੈਸੇ ਨਿਕਲ ਗਏ। ਪਰ ਮੈਂ ਉਹਨਾਂ 'ਤੇ ਹੀ ਮੈਂ ਪ੍ਰੈਸ਼ਰਾਈਜ਼ ਕਾਫੀ ਕੀਤਾ ਬੈਂਕ ਵਾਲਿਆਂ ਨੂੰ ਕਿ ਤੁਸ ਤੁਹਾਡੇ ਬੈਂਕ 'ਚੋਂ ਹੀ ਪੈਸੇ ਨਿਕਲੇ ਮੇਰੇ ਅਕਾਊਂਟ 'ਚੋਂ, ਮੈਨੂੰ ਤੁਸੀਂ ਪ੍ਰੋਵਾਈਡ ਕਰਾਓ, ਮੈਨੂੰ ਵਾਪਸ ਮੈਨੂੰ ਮਿਲਣੇ ਚਾਹੀਦੇ ਪੈਸੇ। ਪਰ ਉਹਨਾਂ ਨੇ ਮੇਰੀ ਨਹੀਂ ਮੈਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਨਹੀਂ ਦਿੱਤਾ। ਮੈਂ ਸਾਰੇ ਹਾਈ ਹਾਇਰ ਲੈਵਲ 'ਤੇ ਵੀ ਜਾ ਕੇ ਮੈਂ ਉਹਨਾਂ ਨੂੰ ਈਮੇਲਸ, ਫੋਨ ਸਾਰੇ ਕਰਕੇ ਮੈਂ ਵੇਖ ਲਿਆ।
ਜਦੋਂ ਇੰਸ਼ੋਰੈਂਸ ਉਹਨਾਂ ਕਿਹਾ ਕਿ ਕਰਵਾ ਲਓ, ਤੁਸੀਂ ਕੋਈ ਕਾਪੀ ਲਈ?
ਹਾਂਜੀ। ਨਹੀਂ, ਮੈਨੂੰ ਉਹਨਾਂ ਨੇ ਕੋਈ ਕੋਈ ਕਾਪੀ ਨਹੀਂ ਦਿੱਤੀ।
ਕੋਈ ਕਾਪੀ ਨਹੀਂ ਲਈ।
ਹਾਂਜੀ।
ਤੇ ਨੈਕਸਟ ਅਗਲੇ ਦਿਨ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਪੈਸੇ ਜਿਹੜੇ ਆ ਉਹ ਨਿਕਲ ਗਏ ਵਿੱਚੋਂ, ਸਾਢੇ ਪੰਦਰਾਂ ਲੱਖ ਰੁਪਈਆ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਤੁਹਾਡਾ ਕੀ ਰਿਐਕਸ਼ਨ ਹੈ?
ਰਿਐਕਸ਼ਨ ਮੈਂ ਤਾਂ ਪਹਿਲਾਂ ਤਾਂ ਮੈਂ ਸ਼ੌਕ ਹੋਇਆ ਕਿ ਮੈਨੂੰ ਇੱਦਾਂ ਨਹੀਂ ਕਿੱਦਾਂ ਹੋ ਗਿਆ ਇੱਕਦਮ ਹੀ। ਫਿਰ ਫਿਰ ਨੈਕਸਟ ਡੇ ਮੈਂ ਮੈਂ ਸਾਈਬਰ ਕ੍ਰਾਈਮ ਵਾਲਿਆਂ ਉਹਨਾਂ ਨੂੰ ਵੀ ਮੈਂ ਆਪਣੀ ਰਿਪੋਰਟ ਦੇ ਕੇ ਆਇਆ। ਉਹਨਾਂ ਨੇ ਵੀ ਫਟਾਫਟ ਜਿੱਦਾਂ ਪੰਜ ਕੁ ਲੱਖ ਮੇਰਾ ਜਿਹੜਾ ਸੀ ਉਹ ਹੋਲਡ ਕਰ ਲਿਆ, ਜਿਹੜੇ ਜਿਹੜੇ ਬੈਂਕਾਂ 'ਚ ਪੈਸੇ ਨਿਕਲੇ ਸੀ ਹੋਲਡ ਕਰਕੇ, ਅਤੇ ਬਾਕੀ ਜਿਹੜੇ ਉਹ ਉਹਨਾਂ ਨੇ ਕਾਰਵਾਈ ਜਿੰਨੀ ਵੀ ਸ਼ੁਰੂ ਕਰ।
ਮਤਲਬ ਪੱਚੀ ਲੱਖ ਤੁਸੀਂ ਜਮ੍ਹਾਂ ਕਰਾਇਆ, ਸਾਢੇ ਪੰਦਰਾਂ ਲੱਖ ਰੁਪਇਆ ਤੁਹਾਡੀ ਅਮਾਊਂਟ ਜਿਹੜੀ ਉਹ ਵਿੱਚੋਂ ਉਡਾ ਲਈ ਗਈ, ਤੇ ਪੰਜ ਲੱਖ ਰੁਪਇਆ ਤੁਹਾਡਾ ਹੋਲਡ ਹੈ, ਤੇ ਪੰਜ ਲੱਖ ਕਿੱਥੇ ਗਿਆ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਪੰਜ ਲੱਖ ਉਹ ਹੁਣ ਉਹਨਾਂ ਨੇ ਕੋਰਟ 'ਚ ਕੀਤਾ ਸਾਈਬਰ।
ਨਹੀਂ, ਉਹ ਤੇ ਪੰਜ ਵਿੱਚ ਰਹਿ ਗਿਆ ਨਾ, ਪੰਜ ਤੁਸੀਂ ਕਢਵਾ ਲਿਆ ਸੀ ਪੱਚੀ ਚੋਂ, ਪੰਦਰਾਂ ਤੇ ਉੱਧਰ ਚੱਲ ਗਿਆ,
ਹਾਂਜੀ। ਹਾਂਜੀ, ਸਾਢੇ ਪੰਦਰਾਂ ਨਿਕਲਿਆ ਨਾ।
ਸਾਢੇ ਪੰਦਰਾਂ ਨਿਕਲ ਗਿਆ, ਸਾਢੇ ਨੌ ਲੱਖ ਰੁਪਇਆ ਰਹਿ ਗਿਆ ਪਿੱਛੇ।
ਹਾਂਜੀ। ਹਾਂਜੀ।
ਪੰਜ ਤੁਸੀਂ ਕਹਿੰਦੇ ਹੋਲਡ ਕਰਤਾ, ਬਾਕੀ?
ਹਾਂਜੀ। ਬਾਕੀ ਉਹ ਬੈਂਕ ਦੇ ਵਿੱਚ ਹੀ ਮੇਰਾ ਉਹਨਾਂ ਨੇ ਫਰੀਜ਼ ਕੀਤਾ ਰਾਈਟ ਨਾਓ।
ਅੱਛਾ,
ਹਾਂਜੀ, ਉਹ ਮੇਰਾ ਹੈਗਾ ਅਕਾਊਂਟ ਅਜੇ ਸਟਿਲ ਹੈਗਾ, ਪਰ ਉਹ ਫਰੀਜ਼ ਆ।
ਤੁਸੀਂ ਐਨ ਆਰ ਆਈ ਹੋ, ਕੋਈ ਕੰਪਲੇਂਟ ਕੀਤੀ ਐਨ ਆਰ ਆਈ ਥਾਣੇ 'ਚ ਜਾਂ ਵੱਖ-ਵੱਖ ਥਾਣੇ ਬਣੇ ਨੇ ਐਨ ਆਰ ਆਈਆਂ ਦੇ ਵੱਖਰੇ ਨੇ, ਕੋਈ ਕਿਸੇ ਮੰਤਰੀ ਤੱਕ ਅਪਰੋਚ ਜਾਂ ਕੋਈ ਬੈਂਕ ਤੱਕ ਜਾਂ ਕਿਸੇ ਨੂੰ ਕਿਹਾ ਹੋਵੇ ਜਾਂ ਕੋਈ ਕੰਪਲੇਂਟ ਕੀਤੀ?
ਨਹੀਂ, ਮੈਂ ਐਨ ਆਈ ਨਹੀਂ ਕੀਤੀ ਮੈਂ ਕੰਪਲੇਨ, ਮੈਨੂੰ ਕਿਉਂਕਿ ਉਦੋਂ ਮੈਨੂੰ ਸਮਝ ਹੀ ਨਹੀਂ ਆਈ ਸੀ ਕਿ ਮੈਂ ਕੀ ਕਰਾਂ, ਮੈਨੂੰ ਕੋਈ ਮੇਰੇ ਪਤਾ ਨਹੀਂ ਲੱਗ ਰਿਹਾ ਮੈਨੂੰ। ਜਿੱਥੇ ਤੱਕ ਮੈਨ ਜਿੰਨਾ ਕੁ ਮੈਨੂੰ ਆਇਆ ਨੌਲੇਜ ਸੀ, ਜਿੱਦਾਂ ਮੈਂ ਸਾਈਬਰ ਵਾਲੇ ਦਾ ਗਿਆ ਉੱਥੇ ਕਰਤੀ ਬਸ। ਹਾਂਜੀ, ਹੋਰ ਮੈਂ ਕਿਤੇ ਨਹੀਂ ਕੀਤੀ ਨਹੀਂ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ?
ਮੈਂ ਬਸ ਉਹੀ ਚਾਹੁੰਦਾ ਕਿ ਮੇਰੇ ਜਿ- ਜਿੰਨੇ ਵੀ ਉਹ ਯੈਸ ਬੈਂਕ ਦੀ ਵਜ੍ਹਾ ਕਰਕੇ ਹੀ ਉਹ ਖਾਸ ਕਰਕੇ ਸਾਹਿਲ ਗੁਪਤਾ ਡਿਪਟੀ ਮੈਨੇਜਰ, ਉਹਦੇ ਕਰਕੇ ਮੈਨੂੰ ਉਹਨਾਂ ਨੇ ਬਹੁਤ ਉਹਨੇ ਪ੍ਰੈਸ਼ਰਾਈਜ਼ ਕੀਤਾ। ਉਹਦੇ ਕਰਕੇ ਮੈਨੂੰ ਮੇਰੇ ਜਿੰਨੇ ਵੀ ਆ ਫਰੋਡ ਜਿਹੜਾ ਹੋਇਆ ਉਹ ਹੋਇਆ, ਮੈਨੂੰ ਟੋਟਲੀ ਜਿਹੜੀ ਅਮਾਊਂਟ ਆ ਮੈਨੂੰ ਪੂਰੀ ਮਿਲਣੀ ਚਾਹੀਦੀ ਹੈ, ਮੈਂ ਉਹੀ ਚਾਹੁੰਦਾ।
ਮੇਨ ਦੋਸ਼ੀ ਤੁਸੀਂ ਕਿਹਨੂੰ ਮੰਨਦੇ ਹੋ?
ਮੈਂ ਉਹਨੂੰ ਸਾਹਿਲ ਗੁਪਤਾ ਜਿਹੜਾ ਡਿਪਟੀ ਮੈਨੇਜਰ।
ਸਾਹਿਲ ਗੁਪਤਾ ਤੇ ਉਹ ਜਿਹੜੀ ਤੁਸੀਂ ਲੇਡੀ ਦੱਸ ਰਹੇ ਹੋ ਉੱਥੇ, ਤਿੰਨ ਜਾਣੇ ਉੱਥੇ ਤੁਹਾਨੂੰ ਉਹਨਾਂ ਨੇ ਕਨਵਿੰਸ ਕੀਤਾ ਕਿ ਤੁਸੀਂ ਇੰਸ਼ੋਰੈਂਸ ਕਰਾਓ, ਮਜਬੂਰਨ ਤੁਹਾਨੂੰ ਕਰਵਾਉਣੀ ਪਈ।
ਹਾਂਜੀ। ਹਾਂਜੀ। ਹਾਂਜੀ।
ਇਸ ਗੱਲ ਨਾਲ ਤੇ ਸਹਿਮਤ ਹੋ ਨਾ ਕਿ ਇੰਸ਼ੋਰੈਂਸ ਤੁਸੀਂ ਆਪ ਕਰਵਾਈ ਸੀ?
ਹਾਂਜੀ ਹਾਂਜੀ ਹਾਂਜੀ।
ਇਸ ਗੱਲ ਨੂੰ ਮੰਨਦੇ ਹੋ ਤੁਸੀਂ?
ਮੈਂ ਮੈਂ ਮੰਨਦਾ, ਹਾਂਜੀ, ਮੈਂ ਮੰਨਦਾ ਕਿ ਮੈਂ ਹੀ ਕਰਾਈ, ਪਰ ਮੈਨੂੰ ਉਹਨਾਂ ਨੇ ਜਿੱਦਾਂ ਮੈਨੂੰ ਫੜ ਲਿਆ ਕਿ ਜਿੱਦਾਂ ਨਹੀਂ ਤੂੰ ਜਾ ਹੀ ਨਹੀਂ ਸਕਦਾ, ਪਰ ਮੈਂ ਉਹਨਾਂ ਨੂੰ ਕਿਹਾ ਵੀ ਕਿ ਮੈਂ ਨੈਕਸਟ ਡੇ ਆ ਕੇ ਸੋਚ ਕੇ ਤੁਹਾਡੇ ਨਾਲ ਤਾਂ ਆ ਕੇ ਡਿਸਕਸ ਕਰਾਂਗਾ ਕਿ ਹਾਂ ਮੈਂ ਲੈਣੀ ਕਿ ਨਹੀਂ ਲੈਣੀ, ਪਰ ਉਹ ਕਹਿੰਦੇ ਨਹੀਂ ਅੱਜ ਹੀ ਲਓ।
ਹਾਂ।
ਉਹ ਇੰਨਾ ਮੈਨੂੰ ਕਹਿੰਦੇ ਨਹੀਂ ਅੱਜ ਹੀ ਲਓ ਤੁਸੀਂ, ਫਿਰ ਲੈਣੀ ਨਹੀਂ ਤੁਸੀਂ, ਤੁਸੀਂ ਅੱਜ ਹੀ ਲੈ ਕੇ ਹੀ ਜਾਓ।
ਉਹ ਜਦੋਂ ਉਹਨਾਂ ਪੈਸੇ ਵੇਖ ਲਏ ਉਦੋਂ ਤੁਹਾਡੇ ਵੱਲ ਉਹ ਹੋ ਗਏ ਕਿ ਇਹ ਜਮ੍ਹਾਂ ਕਰਵਾਉਣ ਆਏ ਨੇ।
ਹਾਂਜੀ, ਕਿਉਂਕਿ ਮੇਰੇ ਆਲਰੇਡੀ ਪਹਿਲੋਂ ਵੀ ਪੈਸੇ ਹੈਗੇ, ਅਕਾਊਂਟ ਹੈਗਾ ਸੀ, ਪੈਸੇ ਹੈਗੇ ਸੀ ਆਲਰੇਡੀ। ਮੈਂ ਹੋਰ ਵੀ ਜਮ੍ਹਾਂ ਕਰਾਉਣ ਗਿਆ ਅਤੇ ਉਹਨਾਂ ਨੇ ਵੇਖ ਲਏ ਕਿ ਇਹਦੇ ਕੋਲ ਹੈਗੇ ਕਾਫੀ, ਕਿ ਇਹਨੂੰ ਤੁਸੀਂ ਫੜ ਲਓ ਹੁਣ ਆ ਕੇ।
ਤੋ ਕੀ ਹੁਣ ਤੁਹਾਡਾ, ਤੁਸੀਂ ਕੀ ਚਾਹੁੰਦੇ ਹੋ?
ਮੈਂ ਬਸ ਉਹੀ ਚਾਹੁੰਦਾ ਕਿ ਉਹ ਸਾਹਿਲ ਗੁਪਤਾ 'ਤੇ ਕਾਰਵਾਈ ਹੋਵੇ ਇੱਕ, ਤੇ ਉਹ ਨੈਕਸਟ ਟਾਈਮ ਜਿਵੇਂ ਕਿਸੇ ਨੂੰ ਕੋਈ ਹੋਰ ਜਾਵੇ, ਉਹਨੂੰ ਇੱਦਾਂ ਇੰਨਾ ਪ੍ਰੈਸ਼ਰਾਈਜ਼ ਨਾ ਕਰੇ ਕਿਸੇ ਨੂੰ ਕਿ ਉਹ ਬੰਦਾ ਕੋਈ ਸੋਚ ਹੀ ਨਾ ਸਕੇ ਕਿ ਤੁਹਾਨੂੰ ਲੈਣੀ ਪੈ ਜੇ।
ਹਾਂ।
ਬਾਕੀ ਉਹ ਮੇਰੇ ਜਿਹੜੀ ਅਮਾਊਂਟ ਆ, ਉਹ ਜੈਸ ਬੈਂਕ ਵਾਲੇ ਮੈਨੂੰ ਦੇਣ ਵਾਪਸ।
ਅੱਛਾ, ਹੁਣ ਜਿਹੜਾ ਪੰਜ ਲੱਖ ਤੁਹਾਡਾ ਹੋਲਡ ਆ, ਉਹ ਵੀ ਨਹੀਂ ਤੁਸੀਂ ਕਢਵਾ ਸਕਦੇ। ਹੁਣ ਕੀ ਬੈਂਕ ਦਾ ਪ੍ਰੋਗਰੈਸ ਕੀ ਆ? ਤੁਹਾਡੇ ਅਕਾਊਂਟ ਦੀ ਕੀ ਅ, ਲੈਣ ਦੇਣ ਚੱਲਦਾ ਪਿਆ?
ਨਹੀਂ, ਲੈਣ ਦੇਣ ਨਹੀਂ ਚੱਲ, ਪੈਸੇ ਉਹਦੇ ਵਿੱਚ ਆ ਸਕਦੇ ਨੇ, ਬਾਕੀ ਕੱਢ ਨਿਕਲ ਨਹੀਂ ਸਕਦੇ ਹੁਣ ਪੈਸੇ। ਬਾਕੀ ਉਹ ਪੰਜ ਲੱਖ ਜਿਹੜਾ ਉਹ ਆਲਰੇਡੀ ਸਾਈਬਰ ਕ੍ਰਾਈਮ ਵਾਲਿਆਂ ਨੇ ਕੋਰਟ ਵਿੱਚ ਆਲਰੇਡੀ ਪਾ ਤਾ ਕੇਸ, ਕੋਈ ਕੋਰਟ ਨੇ ਆਰਡਰ ਕਰਨੇ, ਉਹ ਪੈਸੇ ਆ ਜਾਣੇ ਆ।
ਕੋਈ O T P ਨਹੀਂ ਆਇਆ ਤੁਹਾਨੂੰ? ਕੋਈ ਕੁਛ ਨਹੀਂ ਆਇਆ?
ਨਹੀਂ ਜੀ, ਮੈਨੂੰ ਕੁਛ ਨਹੀਂ ਆਇਆ, ਉਹ ਕੋਈ O T P ਨਹੀਂ।
ਸਿਰਫ ਇੱਕ ਮੈਸੇਜ ਆਂਦਾ ਕਿ ਤੁਹਾਡੇ ਪੈਸੇ ਜਿਹੜੇ ਆ ਉਹ ਨਿਕਲਣੇ ਸ਼ੁਰੂ ਹੋ ਗਏ।
ਨਿਕਲਣੇ ਸ਼ੁਰੂ ਹੋ ਗਏ ਹਨ, ਡੈਬਿਟ 'ਤੇ ਆਏ ਮੈਨੂੰ।
ਸਿਰਫ?
ਹਾਂਜੀ।
ਤੇ ਤੁਸੀਂ ਫੋਨ ਕੀਤੇ ਉਹਨਾਂ ਨੂੰ ਅਹ, ਜਿਨ੍ਹਾਂ ਨੇ ਤੁਹਾਡਾ ਇੰਸ਼ੋਰੈਂਸ ਕੀਤੀ ਹੈ, ਕੀ ਕਹਿਣਾ ਸੀ ਉਹਨਾਂ ਦਾ ਜਦੋਂ ਤੁਸੀਂ ਫੋਨ ਕੀਤਾ ਕਿ ਸਾਡੇ ਪੈਸੇ ਇੱਦਾਂ?
ਹਾਂਜੀ, ਉਹਨਾਂ ਨੂੰ ਮੈਂ ਜਦੋਂ ਫੋਨ ਕੀਤਾ ਕਿ ਇੱਦਾਂ ਇੱਦਾਂ, ਕਹਿੰਦੇ ਉਹਨਾਂ ਨੇ ਫਿਰ ਫਾਈਂਡ ਆਊਟ ਕੀਤਾ, ਕਹਿੰਦੇ ਹਾਂ ਫਰੋਡ ਹੋਇਆ। ਅਤੇ ਮੈਂ ਕਿਹਾ ਆਹ ਕਿੱਦਾਂ ਹੋ ਸਕਦਾ ਕਿ ਜਿਵੇਂ ਮੈਂ ਕੱਲ੍ਹ ਜਮ੍ਹਾਂ ਕਰਾਏ ਆ ਪੈਸੇ ਅਤੇ ਰਾਈਟ ਫੋਨ ਕੀਤਾ ਕੈਂਸਲੇਸ਼ਨ ਵਾਸਤੇ, ਅਤੇ ਤੁਸੀਂ ਇੱਦਾਂ ਕਿੱਦਾਂ ਨਿਕਲ ਸਕਦੇ? ਪਰ ਉਹਨਾਂ ਨੇ ਮੇਰੀ ਅਜੇ ਕੋਈ ਮੈਨੂੰ ਕੋਈ ਹੱਥ ਪੱਲਾ ਨਹੀਂ ਫੜਾਇਆ।
ਤੁਹਾਨੂੰ ਕੀ ਲੱਗਦਾ ਕਿ ਮੇਨ ਬੰਦਾ ਕੌਣ ਹੈਗਾ ਤੁਹਾਨੂੰ ਲੱਗਦਾ? ਕਿਉਂਕਿ ਅਹ, ਤੁਹਾਡਾ ਅਕਾਊਂਟ ਸੀ, ਤੁਸੀਂ ਜਮ੍ਹਾਂ ਕਰਾਉਣ ਗਏ ਸੀ, ਤੁਹਾਨੂੰ ਪਤਾ, ਤੁਹਾਡੇ ਮੁਤਾਬਕ ਕੌਣ ਦੋਸ਼ੀ ਹੈਗਾ?
ਦੋਸ਼ੀ ਮੈਂ ਤਾਂ ਉਹਨੂੰ ਹੀ ਮੰਨਦਾ ਜੀ, ਆ ਜਿਹੜਾ ਡਿਪਟੀ ਮੈਨੇਜਰ, ਮੈਨੂੰ ਉਹਨੇ ਉਹ ਸਾਹਿਲ ਗੁਪਤਾ, ਹਾਂਜੀ, ਡਿਪਟੀ ਮੈਨੇਜਰ।
ਸਾਹਿਲ ਗੁਪਤਾ ਨੂੰ? ਸੋ ਇਹ ਸਨ ਮਨਦੀਪ ਸਿੰਘ ਜੀ ਐਨ ਆਰ I, ਜਿਹਨਾਂ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡਾ ਅਸੀਂ ਪੱਚੀ ਲੱਖ ਰੁਪਇਆ ਜਮ੍ਹਾਂ ਕਰਾਉਣ ਜਾਂਦੇ ਆ ਬਾਈ ਚੈੱਕ, ਉੱਥੇ ਜਿਹੜਾ ਉਹ ਸਾਡੀ ਅਮਾਉਂਟ ਦੇਖ ਕੇ ਕਹਿੰਦੇ ਜੀ ਇੰਸ਼ੋਰੈਂਸ ਕਰਾਓ, ਅ, ਮਜਬੂਰਨ ਮੈਨੂੰ ਇੰਸ਼ੋਰੈਂਸ ਕਰਵਾਉਣੀ ਪਈ। ਇਹ ਗੱਲ ਤੇ ਮੰਨਦੇ ਨੇ ਕਿ ਇੰਸ਼ੋਰੈਂਸ ਅਸੀਂ ਆਪ ਕਰਵਾਈ, ਪਰ ਜਦੋਂ ਘਰ ਆਉਂਦੇ ਨੇ, ਸਲਾਹ ਕਰਦੇ ਆ ਪਰਿਵਾਰਕ ਮੈਂਬਰਾਂ, ਉਹਨਾਂ ਨੇ ਕਿਹਾ ਕਿ ਨਹੀਂ ਕਰਵਾਉਣੀ। ਫੋਨ ਕਰਦੇ ਆ ਵਾਪਸ, ਉਹ ਕਹਿੰਦੇ ਕੈਂਸਲ ਨਹੀਂ ਹੋਣੀ ਹੁਣ। ਪਰ ਕੈਂਸਲ ਨਾ ਵੀ ਹੋਵੇ, ਉਹ ਕੋਈ ਚੱਕਰ ਨਹੀਂ, ਇੰਸ਼ੋਰੈਂਸ ਤੇ ਹੋਵੇ, ਪਰ ਫਰਾਡ ਤੇ ਨਾ ਨਾ ਹੋਵੇ। ਫਰਾਡ ਹੋ ਗਿਆ ਅਗਲਿਆਂ ਨਾਲ ਸਾਢੇ ਪੰਦਰਾਂ ਲੱਖ ਦਾ, ਪੰਜ ਲੱਖ ਰੁਪਇਆ ਇਹਨਾਂ ਦੇ ਅਕਾਊਂਟ 'ਚ ਪਿਆ, ਉਹਨਾਂ ਨੇ ਅਕਾਊਂਟ ਜਿਹੜਾ ਫਰੀਜ਼ ਕਰਤਾ। ਸੋ ਇਹਨਾਂ ਦੀ ਮੰਗ ਹੈ ਕਿ ਅਹ, ਮੇਰੇ ਨਾਲ ਇਨਸਾਫ ਕੀਤਾ ਜਾਵੇ, ਸੋ ਮੇਰੀ ਬਣਦੀ ਜਿਹੜੀ ਅਮਾਉਂਟ ਹੈ ਮੈਨੂੰ ਵਾਪਸ ਦਵਾਈ ਜਾਏ। ਸੋ ਕੈਮਰਾਮੈਨ ਚੈਰੀ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।